ਹਾਂਜੀ, ਉੱਠ ਗਏ ਤੁਸੀਂ? ਚੱਕ ਲਿਆ ਫੋਨ? ਮੈਂ ਕਿਹਾ ਚਲੋ ਤੁਹਾਡੇ ਅੱਜ ਦਿਨ ਦੀ ਸ਼ੁਰੂਆਤ ਜਿਹੜੀ ਆ, ਉਹ ਖੇਡ ਤੋਂ ਕਰਾ ਦਿੰਦੇ ਆ। ਦੇਖੋ, ਨੌਜਵਾਨ ਖੇਡਦੇ ਪਏ ਆ ਤੇ ਤੁਹਾਡਾ ਵੀ ਦਿਨ ਅੱਜ ਬਹੁਤ ਵਧੀਆ ਲੰਘਣਾ, ਕਿਉਂਕਿ ਤੁਸੀਂ ਅੱਜ ਸੁੱਤੇ ਉੱਠਦੇ ਹੀ ਮੁੰਡਿਆਂ ਨੂੰ ਐਕਸਰਸਾਈਜ਼ ਕਰਦੇ ਦੇਖ ਰਹੇ ਹੋ। ਤੁਹਾਡੇ ਦਿਲ ਵਿੱਚ ਵੀ ਚਾਹਨਾ ਹੋਊਗੀ ਵੀ ਅਸੀਂ ਵੀ ਐਕਸਰਸਾਈਜ਼ ਕਰੀਏ। ਇਹ ਨੌਜਵਾਨ ਆਪਣੇ ਸਰੀਰ ਨੂੰ ਫਿੱਟ ਰੱਖਣ ਲਈ ਮਿਹਨਤ ਕਰ ਰਹੇ ਆ ਤੇ ਤੁਸੀਂ ਦੇਖ ਰਹੇ ਆ। ਚਲੋ, ਜੇ ਤੁਹਾਨੂੰ ਵਾਲੀਬਾਲ ਨਹੀਂ ਵੀ ਆਉਂਦਾ, ਤੁਸੀਂ ਰਨਿੰਗ ਕਰ ਲਿਆ ਕਰੋ, ਪਾਰਕ ਵਿੱਚ ਸੈਰ ਕਰ ਲਿਆ ਕਰੋ ਜਾਂ ਕੋਈ ਹੋਰ ਛੋਟੀ ਮੋਟੀ ਗੇਮ ਖੇਡ ਲਿਆ ਕਰੋ। ਮਤਲਬ ਸਵੇਰੇ ਸ਼ਾਮ ਫੋਨ ਤਾਂ ਦੇਖਣਾ ਹੀ ਹੁੰਦਾ ਆਪਾਂ, ਦੁਪਹਿਰ ਨੂੰ ਵੀ ਕਦੇ ਕਦੇ ਦਾਅ ਲੱਗ ਜਾਂਦਾ, ਪਰ ਆਪਣੀ ਫਿਟਨੈਸ ਲਈ ਉਹ ਵੀ ਕੁਛ ਨਾ ਕੁਛ ਕਰਨਾ ਚਾਹੀਦਾ ਸਾਨੂੰ। ਸੋ ਮੇਰੀ ਬੇਨਤੀ ਆ ਤੁਹਾਨੂੰ, ਤੁਸੀਂ ਵੀ ਐਕਸਰਸਾਈਜ਼ ਕਰਿਆ ਕਰੋ। ਇਹ ਮੁੰਡੇ ਦੇਖੋ, ਆਪਣੇ ਜੀਵਨ ਨੂੰ ਵਧੀਆ ਬਣਾਉਣ ਲਈ ਕਿੰਨਾ ਵਧੀਆ ਯਤਨ ਕਰ ਰਹੇ ਆ, ਤਾਂ ਕਿ ਇਹਨਾਂ ਦਾ ਜਿਹੜਾ ਧਿਆਨ ਆ, ਉਹ ਮਾੜੇ ਕੰਮਾਂ ਵੱਲ ਨੂੰ ਨਾ ਜਾਵੇ, ਕਿਉਂਕਿ ਬੰਦਾ ਜਦੋਂ ਮਿਹਨਤ ਕਰਦਾ ਆ, ਸਰੀਰ ਥੱਕ ਟੁੱਟ ਜਾਂਦਾ ਆ ਤੇ ਉਹਦਾ ਗਲਤ ਪਾਸੇ ਵੱਲ ਧਿਆਨ ਹੀ ਨਹੀਂ ਜਾਂਦਾ। ਉਹ ਫਿਰ ਆਪਣੇ ਆਪ ਨੂੰ ਫਰੈਸ਼ ਫਰੈਸ਼ ਵੀ ਸਮਝਦਾ ਆ, ਤਾਜ਼ਾ ਤਾਜ਼ਾ ਹਰ ਵੇਲੇ। ਹਰ ਵੇਲੇ ਜਿਹੜਾ ਸਰੀਰ ਆ ਤੰਦਰੁਸਤ ਰਹਿੰਦਾ ਆ। ਜੇ ਤੰਦਰੁਸਤੀ ਆ ਤੇ ਸਾਰਾ ਕੁਛ ਆ, ਕਿਉਂਕਿ ਤੁਹਾਨੂੰ ਪਤਾ ਜੇ ਤੰਦਰੁਸਤੀ ਨਹੀਂ ਹੈਗੀ ਤੇ ਕਈ ਇੱਦਾਂ ਦੇ ਕਰੋੜਾਂਪਤੀ ਵੀ ਆ ਜਿਹੜੇ ਦਿਹਾੜੀ ਦੀਆਂ ਰਾਤ ਨੂੰ ਸੌਣ ਲੱਗੇ ਕਿੰਨੀਆਂ ਕਿੰਨੀਆਂ ਗੋਲੀਆਂ ਖਾ ਕੇ ਸੌਂਦੇ ਆ, ਨੀਂਦ ਉਹਨਾਂ ਨੂੰ ਫੇਰ 2 ਘੰਟੇ ਆਉਂਦੀ ਆ। ਤੇ ਜਿਹੜੇ ਐਕਸਰਸਾਈਜ਼ ਕਰਦੇ ਆ, ਮਿਹਨਤ ਕਰਦੇ ਆ, ਤੇ ਉਹ ਵਿਚਾਰੇ ਘੰਟਾ 2 ਘੰਟੇ ਆਪਣੀ ਮਿਹਨਤ ਕਰ ਲੈਂਦੇ ਆ ਤੇ ਉਦੋਂ ਬਾਅਦ 'ਚ ਮੰਜੇ 'ਤੇ ਪੈਂਦੇ ਸਾਰ ਹੀ ਉਹਨਾਂ ਨੂੰ ਨੀਂਦ ਆ ਜਾਂਦੀ ਆ ਫੋਨ ਦੇਖਦੇ ਦੇਖਦਿਆਂ ਨੂੰ। ਤੁਸੀਂ ਵੀ ਰਾਤੀਂ ਫੋਨ ਦੇਖਦੇ ਦੇਖਦੇ ਸੌਂਦੇ ਆ, ਪਰ ਤੁਸੀਂ ਰਾਤ ਨੂੰ ਕਈ ਵੇਲੇ 1-2 ਵਜਾ ਦਿੰਦੇ ਆ। ਇਹ ਵੀ ਦੇਖੋ ਨਾ। ਪਰ ਜਿਹੜਾ ਬੰਦੇ ਨੇ ਮਿਹਨਤ ਕੀਤੀ ਹੁੰਦੀ ਆ, ਉਹ ਛੇਤੀ ਸੌਂ ਜਾਂਦਾ ਆ। ਚਲੋ, ਫੋਨ ਤਾਂ ਦੇਖਣਾ ਹੀ ਹੁੰਦਾ ਸਾਨੂੰ। ਇੱਕ ਲੋਕਡਾਊਨ ਵਿੱਚ ਹੈ ਨਾ, ਥੋੜ੍ਹੀ ਆਦਤ ਜਿਹੀ ਪੈ ਗਈ ਆ। ਜਿੱਥੇ ਅੱਗੇ ਅਸੀਂ ਅੱਧਾ ਘੰਟਾ, ਘੰਟਾ ਫੋਨ ਦੇਖਦੇ ਹੁੰਦੇ ਸੀ, ਉੱਥੇ ਹੁਣ ਆਪਾਂ 4-4, 5-5 ਘੰਟੇ ਫੋਨ ਦੇਖਣ ਲੱਗ ਪਏ ਹਾਂ। ਪਰ ਆਹ ਦੇਖੋ ਨੌਜਵਾਨ, ਇਹ ਮਿਹਨਤ ਕਰ ਰਹੇ ਆ। ਇਹਨਾਂ ਵੱਲ ਦੇਖ ਕੇ ਸਾਨੂੰ ਵੀ ਸੇਧ ਲੈਣੀ ਚਾਹੀਦੀ ਆ, ਤਾਂ ਕਿ ਅਸੀਂ ਵੀ ਤੰਦਰੁਸਤ ਰਹੀਏ। ਤੰਦਰੁਸਤ ਰਹਿਣ ਦਾ ਸਭ ਤੋਂ ਵੱਡਾ ਰਾਜ਼ ਇਹੀ ਆ ਵੀ ਅਸੀਂ ਮਿਹਨਤ ਕਰੀਏ, ਸਰੀਰ ਆਪਣੇ ਨੂੰ ਥਕਾਈਏ, ਤੋੜੀਏ, ਸਾਡਾ ਪਸੀਨਾ ਨਿਕਲੇ। ਆਹ ਦੇਖ ਲਓ, ਨੌਜਵਾਨਾਂ ਦੀਆਂ ਟੀ-ਸ਼ਰਟਾਂ ਜਿਹੜੀਆਂ ਭਿੱਜੀਆਂ ਪਈਆਂ, ਕਿਉਂਕਿ ਮਿਹਨਤ ਕਰਨ ਨਾਲ ਤੁਹਾਡੇ ਜਿਹੜੇ ਰੋਮ ਆ, ਉਹ ਖੁੱਲ੍ਹ ਜਾਂਦੇ ਆ ਤੇ ਅੰਦਰੋਂ ਜਿਹੜੀ ਤੁਹਾਡੇ ਗੰਦਗੀ ਹੁੰਦੀ ਆ, ਉਹ ਬਾਹਰ ਆਉਂਦੀ ਆ ਤੇ ਉਹਦੇ ਨਾਲ ਤੁਸੀਂ ਤੰਦਰੁਸਤ ਰਹਿੰਦੇ ਆ।
تے ویڈیو پوری دیکھنی آ تسیں، کیونکہ مینوں لگدا اے وی ویڈیو دیکھ کے شاید تہاڈا وی جی کرن لگ پوے کھیڈن نوں۔ ایہہ اسیں گئے سی اپنے متراں دے کول تے اوتھے اوہ والیبال کھیڈن لگ پئے تے اسیں وی نال یوگدان پاؤن لگ پئے۔ دیکھ کے رہ تھوڑا ہوندا، کیونکہ ایہہ چنگا کم آ۔ ਮਾੜੇ ਕੰਮ ول ਨੂੰ ਤਾਂ ਅਸੀਂ ਬਹੁਤ ਛੇਤੀ ਭੱਜਦੇ ਹਾਂ، ਪਰ ਸਾਨੂੰ ਹੁਣ ਆਦਤ ਪਾ ਲੈਣੀ ਚਾਹੀਦੀ ਆ ਵੀ ਅਸੀਂ ਚੰਗੇ ਕੰਮਾਂ ਵੱਲ ਨੂੰ ਵੀ ਧਿਆਨ ਦਈਏ, ਆਪਣੀ ਜ਼ਿੰਦਗੀ ਨੂੰ ਵਧੀਆ ਬਣਾਈਏ, ਤਾਂ ਕਿ ਸਾਡਾ ਆਉਣ ਵਾਲਾ ਕੱਲ੍ਹ ਤੇ ਸਾਡਾ ਅੱਜ ਮੌਜੂਦਾ ਜਿਹੜਾ ਸਮਾਂ ਆ, ਉਹ ਵਧੀਆ ਲੰਘੇ। ਤੇ ਜਿਹਦੀ ਉਮਰ 30 ਸਾਲ ਤੋਂ ਉੱਤੇ ਹੋ ਜਾਂਦੀ ਆ, ਉਹਦੇ ਲਈ ਖੇਡਣਾ ਜਿਹੜਾ ਬਹੁਤ ਜ਼ਰੂਰੀ ਹੋ ਜਾਂਦਾ ਆ, ਕਿਉਂਕਿ ਖੇਡਣ ਤੋਂ ਬਗੈਰ ਬੰਦਾ ਤੰਦਰੁਸਤ ਨਹੀਂ ਰਹਿ ਸਕਦਾ, ਆਪਣੇ ਸਰੀਰ ਦੀ ਐਕਸਰਸਾਈਜ਼ ਕਰਨ ਤੋਂ ਬਗੈਰ। ਤੇ ਕਈ ਜਣੇ ਇੱਦਾਂ ਦੇ ਵੀ ਆ, ਉਹ ਵਿਚਾਰੇ ਡੱਖਾ ਨਹੀਂ ਤੋੜਦੇ ਘਰੇ, ਤੇ ਜਦੋਂ ਜਾਣਾ ਹੁੰਦਾ ਜਿਮ ਚਲ ਜਾਂਦੇ ਆ, ਹੈ ਨਾ। ਮਤਲਬ ਘਰੇ ਵੀ ਥੋੜ੍ਹੀ ਥੋੜ੍ਹੀ ਮਿਹਨਤ ਕਰਦੇ ਰਹੋ, ਘਰ ਦੇ ਕੰਮ ਵੀ ਕਰਦੇ ਰਹੋ ਤੇ ਨਾਲ ਨਾਲ ਆਪਣੀ ਐਕਸਰਸਾਈਜ਼ ਵੀ ਕਰਦੇ ਰਹੋ, ਜਿਮ ਵੀ ਜਾਂਦੇ ਰਹੋ, ਹੋਰ ਜਿੱਥੇ ਵੀ ਤੁਸੀਂ ਜਾਣਾ ਚਾਹੁੰਦੇ ਜਾਂਦੇ ਰਹੋ। ਇਹ ਵੀਡੀਓ ਨੂੰ ਸ਼ੇਅਰ ਨਾ ਕਰਿਓ, ਕਿਉਂਕਿ ਇਹ ਵੀਡੀਓ ਸ਼ੇਅਰ ਕਰਨ ਵਾਲੀ ਨਹੀਂ ਵੀਡੀਓ, ਇਹ ਵੀਡੀਓ ਸਿਰਫ ਦੇਖਣ ਵਾਲੀ ਹੈ। ਮੈਂ ਕਿਹਾ ਚਲੋ ਅੱਜ ਤੁਹਾਡਾ ਦਿਨ ਵਧੀਆ ਬਣਾ ਦਈਏ, ਤਾਂ ਕਰਕੇ ਮੈਂ ਸਵੇਰੇ ਸਵੇਰੇ ਇਹ ਵੀਡੀਓ ਪਾ ਤੀ ਆ। ਤੇ ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗੀ ਆ, ਲਾਈਕ ਵੀ ਕਰ ਦਿਓ। ਸਾਰੀ ਵੀਡੀਓ ਦੇਖ ਚੱਲੇ ਆ, ਲਾਈਕ ਕੀਤਾ ਹੀ ਨਹੀਂ। ਲੱਗੇ ਕਰਨ, ਕਰ ਦਿਓ ਫਿਰ। ਚੰਗਾ ਫਿਰ ਅਸੀਂ ਵੀ ਚੱਲਦੇ ਹਾਂ ਜੀ, ਧੰਨਵਾਦ।